ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜੋ ਲੁਧਿਆਣਾ ਦੇ ਵਿੱਚ ਪੱਛਮੀ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਉੱਥੇ ਜਿੱਥੇ ਪਿਛਲੇ ਦਿਨੀ ਜੋ ਆਪੋ ਆਪਣਾ ਪਾਰਟੀਆਂ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ, ਉੱਥੇ ਹੀ ਅੱਜ ਇੱਕ ਨਵਾਂ ਸਰਵੇ ਨਿਕਲ ਕੇ ਸਾਹਮਣੇ ਆ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਹੁਣ ਸ਼੍ਰੋਮਣੀ Akali Dal ਦੇ ਜੋ ਐਡਵੋਕੇਟ ਪਰਉਪਕਾਰ ਸਿੰਘ ਨੇ, ਉਹਨਾਂ ਦਾ ਜੋ ਹੱਲਾ ਬੋਲਦਾ ਨਜ਼ਰ ਆ ਰਿਹਾ ਹੈ। ਗੱਲ ਕਰਦੇ ਆ ਪਿਛਲੇ ਦਿਨੇ ਦੀ, ਤਿੰਨੋਂ ਪਾਰਟੀਆਂ ਜਿੱਥੇ ਜੀਵਨ ਗੁਪਤਾ BJP ਤੋਂ, Congress ਵੱਲੋਂ ਭਾਰਤ ਭੂਸ਼ਣ ਤੇ ਆਮ ਆਦਮੀ ਪਾਰਟੀ ਵੱਲੋਂ ਸੰਜੀਵ ਅਰੋੜਾ ਦਾ ਜ਼ੋਰ ਤਿਕੋਣਾ ਨਜ਼ਰ ਆ ਰਿਹਾ ਸੀ, ਲੇਕਿਨ ਅੱਜ ਉਹ ਚੌਰਸ ਹੋ ਗਿਆ ਹੈ। ਚਾਰੇ ਜੋ ਨੇ ਹੁਣ ਪਾਰਟੀਆਂ ਆਪਣਾ ਜ਼ਿਆਦਾ ਜ਼ੋਰ ਦਿਖਾਉਂਦੀਆਂ ਨਜ਼ਰ ਆ ਰਹੀਆਂ ਨੇ। ਜਿੱਥੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਪਿਛਾ ਦਿਖਾਈ ਦੇ ਰਿਹਾ ਸੀ, ਲੇਕਿਨ ਜਦੋਂ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੋ ਨੇ ਸ਼੍ਰੋਮਣੀ Akali Dal ਦੇ ਪ੍ਰਧਾਨ, ਜਾਂ ਗੱਲ ਕਰੀਏ ਜਿਨ੍ਹਾਂ ਦੀ ਪਿਛਲੇ ਦਿਨੀ ਵਾਪਸੀ ਹੋ ਗਈ ਹੈ ਸਿਕੰਦਰ ਸਿੰਘ ਮਲੂਕਾ, ਜਾਂ ਫਿਰ ਗੱਲ ਕਰ ਲਈਏ ਤੀਸਰੇ ਪਾਸੇ ਦਲਜੀਤ ਸਿੰਘ ਚੀਮਾ ਤੇ ਜੋ ਨੇ ਸਭ ਤੋਂ ਵੱਡੀ ਗੱਲ ਹੈ ਬਿਕਰਮ ਸਿੰਘ ਮਜੀਠੀਆ, ਚਾਰੋਂ ਹੀ ਆਪਣੀ ਪਾਰਟੀ ਦੇ ਹੱਕ ਦੇ ਵਿੱਚ ਵੋਟਾਂ ਮੰਗਦੇ ਨਜ਼ਰ ਆ ਰਹੇ ਨੇ। ਤਾਂ ਕਿਤੇ ਨਾ ਕਿਤੇ ਪਰਉਪਕਾਰ ਨੂੰ ਵੀ ਬਹੁਤ ਵੱਡਾ ਸਟਰੋਂਗ ਹੱਥ ਜੋ ਹੈ ਮਿਲਦਾ ਨਜ਼ਰ ਆ ਰਿਹਾ ਹੈ। ਹੁਣ ਹੀ ਹਾਲੇ ਦੇ ਵਿੱਚ ਜੋ ਮਲੂਕਾ ਨੇ ਵੀ ਵੋਟਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਨੇ ਆਪਣੇ ਆਪਣੇ ਹੱਕਾਂ ਦੇ ਵਿੱਚ, ਜੋ ਸ਼੍ਰੋਮਣੀ Akali Dal ਵੀ ਅੱਗੇ ਨਿਕਲਦੀ ਨਜ਼ਰ ਆ ਰਹੀ ਹੈ। ਤਾਂ ਜਿੱਥੇ ਤਿੰਨੋਂ ਪਾਰਟੀਆਂ ਹੁਣ ਆਪਣਾ ਜ਼ੋਰ ਦਿਖਾ ਰਹੀਆਂ ਸੀ, ਲੇਕਿਨ ਅੱਜ ਸ਼੍ਰੋਮਣੀ Akali Dal ਦਾ ਵੀ ਜੋ ਹੈ ਬਲ ਸਟਰੋਂਗ ਹੁੰਦਾ ਨਜ਼ਰ ਆ ਰਿਹਾ। ਪਰ ਉਪਕਾਰ ਦੇ ਹੱਕ ਦੇ ਵਿੱਚ ਜੋ ਸਰਵੇ ਵਾਸਤੇ ਉਹਨਾਂ ਦੇ ਆਪਣੇ ਜੋ ਨੇ ਚਾਰੋਂ ਪੰਜੋ ਜੋ ਆਗੂ ਨੇ, ਸੀਨੀਅਰ ਆਗੂ ਨੇ, ਉਹ ਅੱਗੇ ਲੱਗ ਖਲੋਏ ਨੇ। ਤਾਂ ਇਹ ਜੋ ਅਲੱਗ-ਅਲੱਗ ਪਾਰਟੀਆਂ ਵੱਲੋਂ ਚਾਲੀ ਸਟਾਰ ਆਪਣੇ ਆਪਣੇ ਪੇਸ਼ ਕੀਤੇ ਗਏ, ਆਪਣੇ ਆਪਣੇ ਸਟਾਰਾਂ ਦੇ ਹੱਕਾਂ, ਸੌਰੀ, ਆਪਣੇ ਆਪਣੇ ਜੋ ਉਮੀਦਵਾਰਾਂ ਦੇ ਹੱਕਾਂ 'ਚ ਚਾਲੀ ਸਟਾਰ ਨਜ਼ਰ ਆਏ, ਲੇਕਿਨ ਅੱਜ ਜੋ ਪਰਉਪਕਾਰ ਦੇ ਹੱਕ ਦੇ ਵਿੱਚ ਆਪਣੇ ਹੀ ਉਹਨਾਂ ਦੇ ਜੋ ਚਾਰੋਂ ਪੰਜੋ ਆਗੂ ਨੇ, ਸੀਨੀਅਰ ਆਗੂ ਨੇ, ਉਹ ਨਜ਼ਰ ਆ ਰਹੇ ਨੇ। ਬਲਵਿੰਦਰ ਸਿੰਘ ਭੂੰਦੜ ਵਰਗਿਆਂ ਨੇ ਵੀ ਕਿਹਾ ਕਿ ਜੇਕਰ ਅਸੀਂ ਇਹ ਜਿਮਨੀ ਚੋਣਾਂ ਜਿੱਤਦੇ ਹਾਂ ਤਾਂ ਅਸੀਂ ਲੋਕਾਂ ਦੇ ਹੱਕ ਦੇ ਵਿੱਚ ਉਤਰਾਂਗੇ। ਤਾਂ ਉਹਨਾਂ ਨੇ ਹੁਣ ਇਹ ਜੋ ਆਪਣਾ ਅੱਗੇ ਦਾ ਕਾਰਗੁਜ਼ਾਰੀ ਕੰਮ ਹੈ ਉਹ ਸ਼ੁਰੂ ਕਰ ਦਿੱਤਾ ਹੈ ਤੇ ਹੁਣ ਦੀ ਜਿਹੜੀ ਜਿਹੜਾ ਤਿਕੋਣਾ ਸੀ ਉਹ ਹੁਣ ਜਿਹੜਾ ਚੌਰਸ ਹੁੰਦਾ ਦਿਖਾਈ ਦੇ ਰਿਹਾ ਹੈ। ਤਾਂ ਹਰ ਇੱਕ ਪਾਰਟੀ ਨੂੰ ਆਪਣਾ ਬਲ ਜੋ ਹੈ ਉਹ ਮਿਲ ਰਿਹਾ ਹੈ ਜੀ। ਕਿਤੇ ਨਾ ਕਿਤੇ ਜੋ ਨੇ ਲੁਧਿਆਣਾ ਪੱਛਮੀ ਜਿਮਨੀ ਦੀਆਂ ਚੋਣਾਂ ਜੋ ਚਾਰੋਂ ਪਾਸੋਂ ਘਿਰ ਗਈਆਂ ਨੇ ਤੇ ਲੋਕਾਂ ਦਾ ਵੀ ਬਲ ਆਪੋ ਆਪਣਾ ਵਿਖਣਾ ਸ਼ੁਰੂ ਹੋ ਗਿਆ ਹੈ। ਤਾਂ ਸ਼੍ਰੋਮਣੀ Akali Dal ਦੇ ਪਰਉਪਕਾਰ ਸਿੰਘ ਘੁੰਮਣ ਵੀ ਅੱਗੇ ਨਿਕਲਦੇ ਨਜ਼ਰ ਆ ਰਹੇ ਨੇ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਦੇ ਹਾਂ।